ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ। ਇਹ ਆਪਣੀ ਟਾਇਲ ਲੱਗੀ ਆ 2 ਬਾਈ ਥੱਲੇ 2 ਦੀ ਨੀਚੇ ਫਰਸ਼ ਤੇ। ਤੇ ਆਪਣੀ ਕੰਧਾਂ ਤੇ ਟਾਇਲ ਲੱਗੀ ਹੋਈ ਆ ਵੀਰੇ, 2 ਬਾਈ 4 ਦੀ ਕਟਿੰਗ ਕਰਕੇ ਲੱਗੀ ਹੋਈ ਆ। ਬਹੁਤ ਸੋਹਣਾ ਡਿਜ਼ਾਈਨ ਬਣਾਇਆ ਹੋਇਆ ਵੀਰੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੀ ਜਾਓ ਵੀਰੇ। ਤੇ ਬਾਹਰ ਆਪਣੀ ਲੱਗੀ ਹੋਈ ਬਈ 2-4 ਦੀ ਟਾਇਲ ਆ, ਉਹ ਵੀ ਬਹੁਤ ਸੋਹਣੀ ਟਾਇਲ ਆ ਵੀਰੇ। ਇਹ ਸਾਰਾ ਬਾਥਰੂਮ ਕਟਿੰਗ ਕਰਕੇ ਲੱਗਿਆ ਹੋਇਆ ਵੀਰੇ, ਬਲੈਕ ਐਂਡ ਵਾਈਟ। ਦੋ ਸਾਈਜ਼ ਹੈਗਾ 2 ਬਾਈ 4 ਦਾ। ਆ ਬਲੈਕ ਟਾਇਲ ਵੀਰੇ ਨਾਲ ਜੋੜ ਕੇ ਲੱਗੀ ਵੀ ਆ, ਤੇ ਜਿਹੜੀ ਵਾਈਟ ਟਾਇਲ ਕਟਿੰਗ ਕਰਕੇ ਲੱਗੀ ਵੀ ਆ, ਉਹ ਗਰੁੱਪ ਪਾ ਕੇ ਲੱਗੀ ਵੀ ਆ। ਟਾਇਲ ਜਮਾਂ ਸ਼ੀਸ਼ੇ ਵਾਂਗੂ ਚਮਕਦੀ ਆ ਵੀਰੇ। ਦੇਖੋ, ਦੂਜੀਆਂ ਕੰਧਾਂ ਵੀ ਦੇਖਦੀਆਂ ਇਸ ਟਾਇਲ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਵੀਰੇ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਆਹ ਬਾਥਰੂਮ ਆ ਗਿਆ ਵੀਰੇ ਆਪਣਾ ਦੂਜਾ। ਇਹ ਵੀ 2 ਬਾਈ 4 ਦੀ ਟਾਇਲ ਲੱਗੀ ਵੀ ਆ ਵੀਰੇ। ਆਹ ਕੰਧ ਤੇ ਕਟਿੰਗ ਕਰਕੇ ਲੱਗੀ ਆ ਸੀਟ ਵਾਲੀ ਕੰਧ ਤੇ ਵੀਰੇ। ਬਾਕੀ 2 ਬਾਈ 4 ਦੀ ਟਾਇਲ ਆ ਤੇ ਇੱਕ ਸਾਹਮਣੇ ਕੰਧ ਤੇ ਡਿਜ਼ਾਈਨ ਪਾ ਕੇ ਲੱਗੀ ਵੀ ਆ ਵੀਰੇ। ਉਹ ਸਾਰੀ ਬਲੈਕ ਕੰਧ ਆ ਜਾਊਗੀ। ਆਪਣੇ ਖਾਨੇ ਬਣਾਏ ਹੋਏ ਵੀਰੇ ਗ੍ਰੇਨਾਈਟ ਦੇ, ਠੀਕ ਆ। ਪੂਰਾ ਵਧੀਆ ਗੋਲਾ ਗੋਲਾ ਬਣਾ ਕੇ ਬਣਾਏ ਹੋਏ ਆ ਖਾਨੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਰੇ ਸ਼ੇਅਰ ਜ਼ਰੂਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ।